ਪੰਜਾਬ ਸਰਕਾਰ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸੂਬੇ ਵਿੱਚ ਸਕੂਲਾਂ ਦੀ ਨਿਹਾਰ ਬਦਲ ਕੇ ਰੱਖ ਦਿੱਤੀ ਹੈ। ਇਸੇ ਲੜੀ ਦੇ ਤਹਿਤ ਹਲਕਾ ਡੇਰਾ ਬਾਬਾ ਨਾਨਕ ਦੇਵਾ ਦਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਅੱਜ ਪਿੰਡ ਸਰਫਕੋਟ ਮਲੇਵਾਲ ਅਤੇ ਪਿੰਡ ਸਮਰਾ ਵਿੱਚ ਲੱਖਾਂ ਰੁਪਏ ਦੀ ਲਗਤ ਨਾਲ ਬਣ ਕੇ ਤਿਆਰ ਹੋਈਆਂ ਨਵੀਆਂ ਇਮਾਰਤਾਂ ਤੇ ਸਕੂਲ ਦੀਆਂ ਚਾਰ ਦਿਵਾਰੀਆਂ ਦਾ ਆਪਣੇ ਕਰਕਮਲਾਂ ਨਾਲ ਉਦਘਾਟਨ ਕੀਤਾ ਗਿਆ। ਗੁਰਦੀਪ ਸਿੰਘ ਰੰਧਾਵਾ ਦਾ ਵਕਫਾ ਪਿੰਡਾਂ ਵਿੱਚ ਪਹੁੰਚਣ ਤੇ ਆਮ ਆਦਮੀ ਪਾਰਟੀ ਦੇ ਮੋਤਬਰ ਆਗੂ ਦਾ ਸਕੂਲ ਮੁਖੀਆਂ ਵੱਲੋਂ ਹਾਰਪਾ ਕੇ ਨਿੱਘਾ ਸਵਾਗਤ ਕੀਤਾ ਗਿਆ ਇਸ ਮੌਕੇ ਹਲਕਾ ਬਤਾ ਗੁਰਦੀਪ ਸਿੰਘ ਰਧਾਵਨ ਸੰਬੋਧਨ ਕਰਦੇ ਹੋਏ ਕਿਹਾ ਕਿ ਪਿਛਲੇ 60 ਸਾਲਾਂ ਤੋਂ ਵੱਖ-ਵੱਖ ਸਮਝੀਆਂ ਸਰਕਾਰਾਂ ਵੱਲੋਂ ਸਿੱਖਿਆ ਦਾ ਮਿਆਰ ਉੱਪਰ ਚੁੱਕਣ ਲਈ ਕੋਈ ਵੀ ਠੋਸ ਕਦਮ ਨਹੀਂ ਚੁੱਕੇ ਤੇ ਉਲਟਾ ਸਕੂਲ ਦੀ ਚਾਰਦੀਵਾਰੀ ਨਾਹੁਣ ਕਰਕੇ ਗੁੱਜਰ ਭਾਈਚਾਰੇ ਦੇ ਡੰਗਰ ਚੁੱਕਦੇ ਸਨ ਗੁਰਦੀਪ ਸਿੰਘ ਰਧਾਵਨ ਨੇ ਕਿਹਾ ਕਿ 2022 ਦੀਆਂ ਚੋਣਾਂ ਦੌਰਾਨ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿਹਤ ਅਤੇ ਸਿੱਖਿਆ ਦਾ ਮਿਆਰ ਉੱਪਰ ਚੁੱਕਣ ਲਈ ਲੋਕਾਂ ਨਾਲ ਵਾਅਦੇ ਕੀਤੇ ਗਏ ਸਨ ਉਸ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਜਾ ਰਿਹਾ ਹੈ ਜਿਸ ਦੇ ਤਹਿਤ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ ਦੀ ਨਿਹਾਰ ਬਦਲ ਕੇ ਰੱਖ ਦਿੱਤੀ ਹੈ ਤੇ ਹੁਣ ਸਿੱਖਿਆ ਕ੍ਰਾਂਤੀ ਤਹਿਤ ਸੂਬੇ ਭਰ ਵਿੱਚ ਸਕੂਲਾਂ ਦੀ ਉਦਗਟਨ ਕਿਤੇ ਜਾ ਰਹੀ ਹਨ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਪਿੰਡ ਮਾਲੇਆਲ ਦੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ ਸਾਡੇ ਨਾਲ ਅੱਜ ਸਕੂਲ ਦੇ ਵਿੱਚ ਮੌਜੂਦ ਆ ਅੱਜ ਗੁਰਦੀਪ ਸਿੰਘ ਰੰਦਾਵਾ ਸਾਹਿਬ ਉਦਘਾਟਨ ਕਰਨ ਵਾਸਤੇ ਆਏ ਸੀ ਉਦਘਾਟਨ ਚਾਰ ਦਿਵਾਰੀ ਦਾ ਦੋ ਕਮਰਿਆਂ ਦਾ ਉਦਘਾਟਨ ਹੋਇਆ ਜੋ ਕਿ ਬਹੁਤ ਵਧੀਆ ਰਿਹਾ ਬਹੁਤ ਵਧੀਆ ਖੁਸ਼ ਹੋ ਕੇ ਗਏ ਨਾ ਅੱਜ ਤੋਂ ਪਹਿਲਾਂ ਜਿੰਨੀਆਂ ਵੀ 60 ਸਾਲ ਦੀਆਂ ਸਰਕਾਰਾਂ ਆਈਆਂ ਪਿੰਡ ਮਾਲੇਵਾਲ ਦੇ ਸਕੂਲ ਦੇ ਵਿੱਚ ਗਾਈਆਂ ਚੁਗਦੀਆਂ ਹੁੰਦੀਆਂ ਸੀ ਮੱਝਾਂ ਚੁਗਦੀਆਂ ਹੁੰਦੀਆਂ ਗੁਜਰਾਆਂ ਦੀਆਂ ਨਾ ਕਿ ਚਾਰ ਦਿਵਾਰੀ ਸੀ ਨਾ ਕੋਈ ਰੂਮ ਸੀ ਹੁਣ ਚਾਰਦੁਵਾਰੀ ਵੀ ਆਮ ਆਦਮੀ ਪਾਰਟੀ ਨੇ ਵਧੀਆ ਬਣਾ ਕੇ ਦਿੱਤੀ ਐ ਗੇਟ ਵੀ ਲਾ ਕੇ ਦਿੱਤਾ ਦੋ ਕਮਰੇ ਵੀ ਬਣਾ ਕੇ ਦਿੱਤੇ ਆ ਅਸੀਂ ਬਹੁਤ ਮਾਨ ਸਰਕਾਰ ਤੋਂ ਬਹੁਤ ਖੁਸ਼ ਆ ਆਮ ਆਦਮੀ ਪਾਰਟੀ ਤੋਂ ਬਹੁਤ ਖੁਸ਼ ਆ ਮਾਲੇਵਾਲ ਪਿੰਡ ਦੇ ਕਿਉਂਕਿ ਉਹਨਾਂ ਨੇ ਸਾਡੇ ਸਕੂਲ ਦੀ ਨਹਾਰ ਜਿਹੜੀ ਸੁਧਾਰ ਦਿੱਤੀ ਆ ਗਾਹ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅਸੀਂ ਮਾਲੇਵਾਲ ਦੇ ਸਾਰੇ ਇਦਾਂ ਹੀ ਮਿਲ ਕੇ ਆਪਣੇ ਸਕੂਲ ਨੂੰ ਵਧੀਆ ਰੱਖਾਂਗੇ ਆਪਣੇ ਪਿੰਡ ਨੂੰ ਵਧੀਆ ਰੱਖਾਂਗੇ ਮਾਹੇਬੀਰ ਜੀ ਖਾਲਸਾ ਮਾਹੇਬੀਰ ਜੀ ਫਤਿਹ ਵੇਖੋ ਅੱਜ ਮੈਂ ਮਾਲੇਪੁਰ ਪਿੰਡ ਚ ਆਇਆ ਤੁਹਾਨੂੰ ਰਿਪੋਰਟ ਆ ਉਥੋਂ ਮੈਂ ਹੋ ਕੇ ਆ ਪਿਛਲੇ 20 ਸਾਲਾਂ ਤੋਂ ਆ ਜਿਹੜਾ ਸਕੂਲਾਂ ਦੀ ਚਾਰ ਦੁਵਾਰੀ ਮੈਂ ਪਿੰਡ ਤੇ ਖੜ ਕੇ ਗੱਲ ਕਰ ਰਿਹਾ ਐਨਾ ਕੋਈ ਚਾਰ ਦੁਵਾਰੀ ਨਹੀਂ ਸੀ ਕਿੱਥੇ ਗੁੱਜਰਾਂ ਦੇ ਡੰਗਰ ਮੱਝਾਂ ਜਿਹੜੀਆਂ ਚੁਗਦੀਆਂ ਸੀਗੀਆਂ ਕੋਈ ਇੱਥੇ ਕੰਟਰੋਲ ਨਹੀਂ ਸੀਗਾ ਕੋਈ ਆ ਸਕੂਲ ਪਿੰਡ ਚ ਕੋਈ ਬਿਲਡਿੰਗ ਨਹੀਂ ਸੀ 2022 ਚਾਹਮਾ ਦੀ ਪਾਰਟੀ ਦੀ ਸਰਕਾਰ ਬੜੀ ਜੁੰਨੀਆਂ ਬਿਲਡਿੰਗਾਂ ਲੱਗੀਆਂ ਅੱਜ ਜਿੰਨੀਆਂ ਪਿੰਡਾਂ ਬਣੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੇਉਣ ਤੋਂ ਬਾਅਦ ਬਣੀਆਂ ਚਾਰ ਦਿਵਾਰੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਹੋਈ ਇਸ ਕਰਕੇ ਪਿਛਲੀਆਂ ਜਿਹੜੀਆਂ ਛਪਕਾਰਾਂ ਨੇ ਕਿਸੇ ਨੇ ਇਹਨਾਂ ਬੱਚਿਆਂ ਬਾਰੇ ਜਿਹੜੇ ਪਿੰਡਾਂ 'ਚ ਬੱਚੇ ਪੜ੍ਹਦੇ ਨੇ ਇਹਨਾਂ ਦੇ ਭਵਿੱਖ ਬਾਰੇ ਕਿਸੇ ਸਰਕਾਰ ਨੇ ਨਹੀਂ ਸੋਚਿਆ ਆਮ ਆਦਮੀ ਪਾਰਟੀ ਨੇ ਸਿੱਖਿਆ 'ਚ ਜਿਹੜੀ ਕ੍ਰਾਂਤੀ ਲੈ ਕੇ ਆਂਦੀ ਆ ਉਹ ਹੁਣ ਦੇਖਾਂਗੇ ਬੱਚੇ ਉਸ ਕ੍ਰਾਂਤੀ ਦਾ ਫਾਇਦਾ ਲੈ ਕੇ ਪੰਜਾਬ ਦੇ ਸਕੂਲ ਦੇ ਬੱਚਾਂ 'ਚ ਜ਼ਰੂਰ ਐਜੂਕੇਸ਼ਨ ਲੈ ਕੇ ਆਪਣੇ ਉਹ ਜਿਹੜੇ ਮਾਪਿਆਂ ਨੇ ਸੁਪਨੇ ਜਿਹੜੇ ਸੰਜੋਏ ਨੇ ਇਹਨਾਂ ਸਕੂਲਾਂ ਚ ਉਹਨਾਂ ਬੱਚਿਆਂ ਦੇ ਚ ਸੁਪਨੇ ਜਿਹੜੇ ਪੂਰੇ ਕਰਨ ਕਰੇਗੇ ਸਾਨੂੰ ਪੂਰੀ ਉਮੀਦ ਹੈ ਕਿ ਲੋਕ ਇਸ ਚੀਜ਼ ਦਾ ਫਾਇਦਾ ਵੀ ਲੈਣਗੇ ਔਰ ਲੋਕ ਅਪਿੰਨਾ ਚ ਜਾ ਰਹੇ ਮੇਰੇ ਘਰ ਵੀ ਸਭ ਤੋਂ ਜ਼ਿਆਦਾ ਜੁਮੈਰੀ ਬੱਚਿਆਂ ਦੇ ਮਾਮਾਂ ਦੇ ਸਿਰ ਤੇ ਹੁੰਦੀ ਹੈ ਔਰ ਸਕੂਲ ਦੇ ਵਿੱਚ ਸਭ ਤੋਂ ਜ਼ਿਆਦਾ ਮਾਮਾਂ ਅੱਜ ਬੱਚਿਆਂ ਦੇ ਨਾਲ ਆਈਆਂ ਨੇ ਇਹਦੇ ਤੋਂ ਇੱਕ ਸਾਫ਼ ਤੇ ਸਪਸ਼ਟ ਸੰਕੇਤ ਹੈ ਕਿ ਲੋਕ ਆਮ ਆਦੀ ਪਾਰਟੀ ਦੇ ਜਿਹੜੇ ਸਕੂਲਾਂ ਪ੍ਰਤੀ ਕ੍ਰਾਂਤੀ ਆਈ ਹੈ ਉਹ ਤਾਂ ਪੂਰਾ ਖੋਚਣ। ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਕਿ ਸਿਰਫ ਕੰਦਾਂ ਨੂੰ ਰੰਗ ਰੋਗਨ ਕਰਕੇ ਸਲੋਗਨ ਲੈ ਕੇ ਜਿਹੜਾ ਬੰਦਾ ਕਰਦਾ ਉਹਨ ਮੈਂ ਤੁਹਾਡੇ ਚੰਨ ਰਹੀਂ ਕਹਿਣਾ ਚਾਹੁੰਨਾ। ਉਹਨੂੰ ਕਹਾਂ ਇੱਕ ਵਾਰੀ ਡੇਰਾ ਪਾਪਾ ਨਾਨਕ ਜਾਣ ਕੇ ਵਿਜ਼ਿਟ ਕਰ ਜਾ। ਤੈਨੂੰ ਦੱਸਾਂਗੇ ਕੰਦਾਂ ਨੂੰ ਰੰਗ ਹੋਇਆ ਪਿੰਡਾਂ 'ਚ ਲੋਕਾਂ ਨੂੰ ਪੁੱਛੋ ਕਿ ਜਿਹੜੇ ਕੰਮ 20 ਸਾਲਾਂ 'ਚ ਨਹੀਂ ਹੋਏ ਆਵਾਮ ਆਦੀ ਪਾਰਟੀ ਦੀ ਸਰਕਾਰ ਬਣਨਾ ਹੋਏ ਨੇ ਇਹ ਭੰਡੀ ਪ੍ਰਚਾਰ ਨਾਲ ਬਹੁਤਾ ਚੱਲ ਚੱਲ ਨਹੀਂ ਲੋਕੀ ਪਿੰਡਾਂ ਦੇ ਬਹੁਤ ਸਿਆਣੇ ਨੇ। ਉਹਨਾਂ ਦੇ ਲੋਕਾਂ ਦੇ ਥੱਲੇ ਕਮੈਂਟਸ ਵੀ ਪੜਿਆ ਪੜਿਆ ਕਰੋ। ਲੋਕ ਕੀ ਕਰਦੇ ਨੇ ਥੋੜੇ ਲੋਕ ਜਿਹੜੇ ਹੈਗੇ ਨੇ ਇਹੋ ਜਿਹਨਾਂ ਨੇ ਪ੍ਰਪੋਗੈਂਡਾ ਕਰਨਾ ਬਾਕੀ ਪਿੰਡਾਂ ਚ ਜਾਣ ਕੇ ਵੇਖੋ ਲੋਕਾਂ ਦੱਸ ਦੇਣਗੇ ਤੁਹਾਨੂੰ ਪਿੰਡਾਂ ਚ ਕੀ ਕੰਮ ਜਿਹੜੇ ਆਮ ਆਦਮੀ ਪਾਰਟੀ ਕਰ ਰਹੀ ਠੀਕ ਕਰ ਰਹੀ ਗਲਤ ਕਰ ਰਹੀ ਕੁਝ ਲੋਕਾਂ ਦੀ ਪਾਣੀ ਨੂੰ ਲੈ ਕੇ ਜਿਹੜੀ ਸਮੱਸਿਆ ਨੇ ਕਸੀ ਵੀ ਨੂੰ ਲੈ ਕੇ ਉਹਦੇ ਸੰਬੰਧ ਚ ਦੇਖੋ ਜੀ ਪਿੰਡਾਂ ਦੇ ਵਿੱਚ ਬਹੁਤ ਸਾਰੇ ਪਿੰਡਾਂ ਚ ਛੱਪੜਾਂ ਤੇ ਕਬਜ਼ਾ ਨਜਾਇਜ਼ ਕਬਜ਼ੇ ਹੋਏ ਨੇ ਪਿੰਡਾਂ ਚ ਆਪਾਂ ਕਿਹਾ ਕਿ ਸਾਡਾ ਮੇਨ ਟਾਰਗੇਟ ਅਗਲਾ ਜਿਹੜਾ ਇਹ ਤੋਂ ਬਾਅਦ ਪਿੰਡਾਂ ਦੇ ਛੱਪੜਾਂ ਨੂੰ ਲੈ ਕੇ ਆ ਪਰ ਜਦੋਂ ਛਪਣਾਂ ਦੇ ਵਿੱਚ ਜਦੋਂ ਅਸੀਂ ਛਪਣਾਂ ਵਾਲੇ ਬੰਨੇ ਹੋਏ ਹੁਣ ਤਾਂ ਸਕੂਲਾਂ ਵਾਲੇ ਹਲਥ ਵਾਲੇ ਬੰਨੇ ਆ ਆਉਣ ਵਾਲੇ ਦਿਨਾਂ ਵਿੱਚ ਛਪਣਾਂ ਵਾਲੇ ਬੰਨੇ ਆ ਪਰ ਵੇਖੋ ਕਿਵੇਂ ਜਿੰਨਾ ਕਬਜੇ ਕਬਜੇ ਕੀਤਾ ਚੀਕਾਂ ਤਾਂ ਦੋ ਚੌਂ ਘਰਾਂ ਦੀਆਂ ਨਿਕਲ ਗਈ ਬਾਕੀ ਸਾਰਾ ਪਿੰਡ ਸੌਖਾ ਹੋ ਜਾਏਗਾ